ਕਿਉਂਕਿ ਇਹ ਗੱਡੀ ਜਿਹੜੀ ਹੈਗੀ ਹੈ, ਇਹ ਅੱਜ ਖੜਾਈ ਇਸ ਕਰਕੇ ਵੀ ਇਹ ਹਰੇਕ ਵਾਰਡ ਦੇ ਵਿੱਚ ਜਾਂਦੀ ਹੈ ਸਿਰਫ ਦਸ ਤੋਂ ਲੈ ਕੇ ਪੰਦਰਾਂ ਮਿੰਟ ਤੇ ਡਰਾਮੇਬਾਜ਼ੀ ਕਰਕੇ ਮੁੜ ਆਉਂਦੀ ਹੈ ਗੱਡੀ।
ਬੈਕ ਮਾਰਦੇ ਆ ਜੀ।
ਅੱਛਾ।
ਬਹੁਤ ਬੁਰਾ ਹਾਲ ਹੈ ਘਰਾਂ ਦਾ ਵੀ। ਗੱਡੀ ਆਉਂਦੀ ਹੈ, ਗੱਡੀ ਬਸ ਫਾਰਮੈਲਿਟੀ ਪੂਰੀ ਕਰਕੇ ਚਲੇ ਜਾਂਦੇ ਆ।
ਹੁਣ ਵੀ ਮਰੇ ਮਰ ਗਈਆਂ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਉਹ ਗਾਲਾਂ ਦਿੰਦਾ, ਕਹਿੰਦੇ ਤੁਹਾਡਾ ਐਮਸੀ ਆਪਦਾ ਹੈ। ਕੀ ਐਮਸੀ ਨੂੰ ਕਹੀਏ?
ਊਂ ਹੀ ਭਜਾਈ ਫਿਰਦੇ ਨੇ ਕਮਲਿਆਂ ਵਾਂਗੂ, ਤੇਲ ਫੂਕ ਕੇ ਮੁੜ ਜਾਂਦੇ ਨੇ। ਜਿਹੜਾ ਹੈਗਾ ਖੜ ਕੇ ਇੱਥੇ ਮੱਛਰ ਪੈਦਾ ਹੋ ਕੇ ਸਾਡੇ ਸਾਰੇ ਜਵਾਕ ਬਜ਼ੁਰਗ ਸਾਡੇ ਬਿਮਾਰ ਹੋ ਗਏ। ਅਸੀਂ ਮਤਲਬ ਹਸਪਤਾਲਾਂ ਦੇ ਵਿੱਚ ਬਿਮਾਰ ਹੈ, ਦਾ- ਦਾਖਲ ਹੈ। ਠੀਕ
ਵਾਲੇ ਐਂ ਕਹਿ ਦਿੰਦੇ ਆ ਵੀ ਜਾਣ ਕੇ ਬੋਲਦੇ, ਐਮਸੀ ਤਾਂ ਜਾਣ ਕੇ ਗੱਲਾਂ ਬਣਾਉਂਦੇ ਆ। ਹੈਗੀ ਗੱਲ ਕਿ ਸੱਚੀ ਹੈ?
ਸੱਚੀ ਗੱਲ ਆ, ਅਸੀਂ ਆਪ ਵੀ ਕਹਿੰਦੇ ਐਮਸੀ ਨੂੰ ਬਥੇਰਾ ਲੜਦੇ ਆ, ਤੜਕੇ ਆ ਕੇ ਇਹਦੇ ਬਾਹਰ ਚ ਬਹਿ ਜਾਂਦੀਆਂ।
ਆ, ਪਰ ਬਿਨਾਂ ਬਾਰਿਸ਼ ਤੋਂ ਇਹ ਪਾਣੀ ਜਿਹੜਾ ਭਰਿਆ ਹੋਇਆ ਹੈ, ਗੰਦਾ ਪਾਣੀ ਜਿਹੜਾ SEVERAGE ਦਾ ਹੈਗਾ, ਤੇ ਪਰ SEVERAGE ਬੋਰਡ ਦੇ ਨਿਕੰਮੇ ਅਧਿਕਾਰੀ ਜਿਹੜੇ ਹੈਗੇ ਆ ਉਹ ਕੰਮ ਕਰਨ ਨੂੰ ਤਿਆਰ ਨਹੀਂ।
ਐਮਸੀ ਨੂੰ ਬਹੁਤ ਗਾਲਾਂ ਦਿੰਨੇ ਆ ਅਸੀਂ, ਇਹਦੇ ਜਵਾਕ ਨੂੰ ਵੀ ਦਿੰਨੇ ਆ, ਇਹਦੇ ਘਰ ਵਾਲੀ ਨੂੰ ਵੀ ਦਿੰਨੇ ਆ। ਗਲੀਆਂ ਇਕੱਠੀਆਂ ਇਕੱਠੀਆਂ ਹੋ ਕੇ ਤੇ ਚੁੱਲ੍ਹਾ ਬੰਦ ਕਰ ਦਿੰਨੇ ਆ ਕੇ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਮੇਰੇ ਪਿੱਛੇ ਗੱਡੀ ਦੇਖ ਰਹੇ ਹੋਗੇ SEVERAGE ਬੋਰਡ ਦੀ, ਉਹੀ ਗੱਡੀ ਹੈ ਜਿਹੜੀ ਗਲੀਆਂ ਦੇ ਵਿੱਚੋਂ ਗੰਦ ਇਕੱਠਾ ਕਰਦੀ ਹੈ, SEVERAGE ਦਾ ਸਾਰਾ ਗੰਦ ਇਕੱਠਾ ਕਰਕੇ ਸ਼ਹਿਰ ਤੋਂ ਬਾਹਰ ਕੱਢ ਕੇ ਆਉਂਦੀ ਹੈ। ਪਰ ਜੇ ਇਹ ਗੱਡੀ ਖੜੀ ਕਿੱਥੇ ਹੈ? ਵਾਰਡ ਨੰਬਰ ਛੇ ਦੇ ਵਿੱਚ। ਬੜੀ ਜਿਹੜੀ ਸਮੱਸਿਆ ਸੀ ਸੱਤ ਦੇ ਵਿੱਚ, ਤਾਂ ਉਸ ਨੂੰ ਜਿਹੜਾ ਹੱਲ ਕਰਨ ਦੇ ਲਈ ਇਹ ਗੱਡੀ ਆਉਂਦੀ ਹੈ। ਪਰ ਜਿਹੜੀ ਸਮੱਸਿਆ ਹੈਗੀ ਉਹ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਹ ਗੱਡੀ ਖੜਾ ਕਿਉਂ ਰੱਖੀ ਹੈ? ਇਸ ਕਰਕੇ ਕਿ ਹਰ ਇੱਕ ਵਾਰਡ ਦੇ ਵਿੱਚ ਇਹ ਗੱਡੀ ਜਾਂਦੀ ਹੈ, ਕੁਝ ਸਮੇਂ ਲਈ ਉੱਥੇ ਥੋੜਾ ਬਹੁਤ ਕਹਿ ਦਈਏ ਵੀ ਲੋਕਾਂ ਨੂੰ ਲੋਲੀਪੌਪ ਦੇਣਾ ਤੇ ਉਸ ਤੋਂ ਬਾਅਦ ਇਹ ਗੱਡੀ ਜਿਹੜੀ ਆ ਰਵਾਨਾ ਹੋ ਜਾਂਦੀ ਹੈ। ਪਰ ਹੁਣ ਇਹ ਗੱਡੀ ਪੱਕੇ ਤੌਰ ਤੇ ਖੜੀ ਕਰ ਲਈ ਵਾਰਡ ਵਾਲਿਆਂ ਨੇ। ਵਾਰਡ ਸੱਤ ਦੇ ਵਿੱਚ ਮੌਜੂਦ ਆ, ਉੱਥੋਂ ਦੇ ਐਮਸੀ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ, ਜਾਣਦੇ ਆ ਕਿ ਅੱਜ ਇਹ ਗੱਡੀ ਘੇਰੀ ਕਿਉਂ ਹੈ, ਰੋਕੀ ਕਿਉਂ ਹੈ, ਕਾਰਨ ਕੀ ਹੈ, ਸਾਰੀ ਗੱਲਬਾਤ ਕਰਦੇ ਆ। ਅ, ਗੋਗਾ ਜੀ, ਕੀ ਮਸਲਾ ਹੈ ਗੱਡੀ ਜਿਹੜੀ ਰੋਕ ਰੱਖੀ ਅੱਜ?
ਇਹ ਸਾਡੇ ਵਾਰਡ ਦੇ ਵਿੱਚ ਹੀ ਲਗਾਤਾਰ ਅੱਠ ਨੌਂ ਮਹੀਨਿਆਂ ਤੋਂ ਜਿਹੜਾ ਪਾਣੀ ਹੈ ਉਹ ਬਿਨਾਂ ਬਾਰਿਸ਼ ਤੋਂ, ਬਾਰਿਸ਼ ਬਾਅਦ ਚ ਆਉਣ ਲੱਗੀ ਆ, ਪਰ ਬਿਨਾਂ ਬਾਰਿਸ਼ ਤੋਂ ਇਹ ਪਾਣੀ ਜਿਹੜਾ ਭਰਿਆ ਹੋਇਆ ਹੈ, ਗੰਦਾ ਪਾਣੀ ਜਿਹੜਾ SEVERAGE ਦਾ ਹੈਗਾ, ਤੇ ਪਰ SEVERAGE ਬੋਰਡ ਦੇ ਨਿਕੰਮੇ ਅਧਿਕਾਰੀ ਜਿਹੜੇ ਹੈਗੇ ਆ ਉਹ ਕੰਮ ਕਰਨ ਨੂੰ ਤਿਆਰ ਨਹੀਂ। ਕਿਉਂਕਿ ਇਹ ਗੱਡੀ ਜਿਹੜੀ ਹੈਗੀ ਹੈ, ਇਹ ਅੱਜ ਖੜਾਈ ਇਸ ਕਰਕੇ ਵੀ ਇਹ ਹਰੇਕ ਵਾਰਡ ਦੇ ਵਿੱਚ ਜਾਂਦੀ ਹੈ ਸਿਰਫ ਦਸ ਤੋਂ ਲੈ ਕੇ ਪੰਦਰਾਂ ਮਿੰਟ ਤੇ ਡਰਾਮੇਬਾਜ਼ੀ ਕਰਕੇ ਮੁੜ ਆਉਂਦੀ ਹੈ ਗੱਡੀ। ਊਂ ਹੀ ਭਜਾਈ ਫਿਰਦੇ ਨੇ ਕਮਲਿਆਂ ਵਾਂਗੂ, ਤੇਲ ਫੂਕ ਕੇ ਮੁੜ ਜਾਂਦੇ ਨੇ।
ਤੇ ਸਰਕਾਰ ਦਾ ਤੇਲ ਹੈ ਬਸ ਜ਼ਾਇਆ ਕਰ ਰਹੇ ਆ।
ਬਿਲਕੁਲ ਜਾਇਆ ਕਰ ਰਹੇ ਨੇ ਜੀ, ਕਿਉਂਕਿ ਹਰੇਕ ਵਾਰਡ ਦੇ ਵਿੱਚ ਪੰਜ ਪੰਜ ਮਿੰਟ ਲੈ ਜਾਂਦੇ ਨੇ ਤੇ ਸਤਾਈ ਵਾਰਡ ਨੇ, ਇਹਨਾਂ ਕੋਲ ਇੱਕ ਦੋ ਗੱਡੀਆਂ ਨੇ, ਡਰਾਮੇਬਾਜ਼ੀ ਕਰਦੇ ਨੇ ਤੇ ਮੁੜ ਆਉਂਦੇ ਨੇ। ਸੱਤ ਅੱਠ ਮਹੀਨਿਆਂ ਤੋਂ ਅਸੀਂ ਇਹ ਸਮੱਸਿਆ ਨਾਲ ਜੂਝ ਰਹੇ ਹਾਂ, ਪਰ ਪਾਣੀ ਜਿਹੜਾ ਹੈਗਾ ਉਵੇਂ ਦਾ ਉਵੇਂ ਖੜਾ ਹੈ, ਗੰਦਾ ਪਾਣੀ ਜਿਹੜਾ ਹੈਗਾ ਖੜ ਕੇ ਇੱਥੇ ਮੱਛਰ ਪੈਦਾ ਹੋ ਕੇ ਸਾਡੇ ਸਾਰੇ ਜਵਾਕ ਬਜ਼ੁਰਗ ਸਾਡੇ ਬਿਮਾਰ ਹੋ ਗਏ। ਅਸੀਂ ਮਤਲਬ ਹਸਪਤਾਲਾਂ ਦੇ ਵਿੱਚ ਬਿਮਾਰ ਹੈ, ਦਾ- ਦਾਖਲ ਹੈ, ਠੀਕ ਹੈ। ਥੋੜਾ ਜਿਹਾ ਪਾਣੀ ਜੇ ਕਿਤੇ ਮਿਲ ਜਾਂਦਾ ਨਾ ਕੂਲਰ ਦੇ ਵਿੱਚ ਖੜਾ, ਤਾਂ ਸਿਹਤ ਵਿਭਾਗ ਚਲਾਨ ਕੱਟ ਕੇ ਜਾਂਦਾ ਹੈ ਵੀ ਡੇਂਗੂ ਫੈਲਦਾ। ਤੇ ਪਰ ਜਿਹੜਾ ਆਹ ਪਾਣੀ ਖੜਾ, ਇਹਦਾ ਕੋਈ ਜ਼ਿੰਮੇਵਾਰ ਨਹੀਂ, ਇਹਦਾ ਚਲਾਨ ਕੱਟਣ ਵਾਲਾ ਕੋਈ ਨਹੀਂ। ਪੰਜਾਬ ਸਰਕਾਰ ਨੂੰ ਚਾਹੀਦਾ ਵੀ ਆਪਾਂ SEVERAGE ਬੋਰਡ ਦਾ ਚਲਾਨ ਕੱਟੀਏ। ਤਾਂ
ਮੈਂ ਤੁਹਾਡੀ ਗੱਲ ਵਿਚਾਲੇ ਆ, ਲੋਕ ਕਹਿੰਦੇ ਵੀ ਐਮਸੀ ਬੋਲਦਾ, ਐਮਸੀ ਦਾ ਐਂਟੀ ਹੋਊਗਾ ਜਾਂ ਕਿਸੇ ਤਰੀਕੇ ਨਾਲ ਜਾਣ ਕੇ ਬੋਲਦਾ। ਅੱਜ ਇੰਨੇ ਲੋਕ ਖੜੇ ਹੋ, ਇਹ ਮਾਤਾ ਤੋਂ ਪੁੱਛਦੇ ਆ। ਮਾਤਾ, ਕਿੰਨੀ ਕੁ ਦਿੱਕਤ ਆ ਇੱਥੇ?
ਬਥੇਰੀ ਦਿੱਕਤ ਆ ਭਾਈ, ਬਹੁਤ ਔਖੇ ਲੰਘਦੇ ਆ ਸਾਡੇ ਤਾਂ ਨਾ।
ਬੋਲਣ ਵਾਲੇ ਐਂ ਕਹਿ ਦਿੰਦੇ ਆ ਵੀ ਜਾਣ ਕੇ ਬੋਲਦੇ, ਐਮਸੀ ਤਾਂ ਜਾਣ ਕੇ ਗੱਲਾਂ ਬਣਾਉਂਦੇ ਆ। ਹੈਗੀ ਗੱਲ ਕਿ ਸੱਚੀ ਹੈ?
ਸੱਚੀ ਗੱਲ ਆ, ਅਸੀਂ ਆਪ ਵੀ ਕਹਿੰਦੇ ਐਮਸੀ ਨੂੰ, ਬਥੇਰਾ ਲੜਦੇ ਆ, ਤੜਕੇ ਆ ਕੇ ਇਹਦੇ ਬਾਹਰ ਚ ਬਹਿ ਜਾਂਦੀਆਂ, ਇਹਨੂੰ ਕਹਿੰਦੀਆਂ, ਇਹ ਕਹਿੰਦਾ ਮੈਂ ਜਾਨਾ। ਅਸੀਂ ਕਹਿ ਇਹ ਕਹਿ ਦਿੰਦੇ ਤੂੰ ਐਵੇਂ ਕਰਦਾ। ਗੱਡੀ ਆਉਂਦੀ ਆ, ਬਸ ਇੱਕ ਵਾਰੀ ਆਉਂਦੀ ਆ, ਮੁੜ ਕੇ ਉਹਦੀ ਬ- ਵਾਪਸ ਹੋ ਜਾਂਦੀ ਆ।
ਇੱਥੇ ਪਾਣੀ ਘਰਾਂ 'ਚ ਖੜਾ ਹੈ?
ਪਾਣੀ ਘਰਾਂ 'ਚ ਵੀ ਖੜਾ, ਗੁਆਂਢੀਆਂ ਦੇ ਘਰਾਂ 'ਚ ਵੀ ਖੜਾ, ਬਾਰਾਂ 'ਚ ਵੀ ਖੜਾ, ਕਿਸੇ ਪਾਸੇ ਨਾ।
SEVERAGE ਬੈਕ ਮਾਰਦੇ ਆ ਜੀ।
ਅੱਛਾ।
ਬਹੁਤ ਬੁਰਾ ਹਾਲ ਹੈ ਘਰਾਂ ਦਾ ਵੀ। ਗੱਡੀ ਆਉਂਦੀ ਹੈ, ਗੱਡੀ ਬਸ ਫਾਰਮੈਲਿਟੀ ਪੂਰੀ ਕਰਕੇ ਚਲੇ ਜਾਂਦੇ ਆ।
ਅੱਜ ਕੋਈ ਕਿੰਨਾ ਚਿਰ ਰੋਕ ਕੇ ਰੱਖੋਗੇ ਇਹਨੂੰ?
ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਅਸੀਂ ਗੱਡੀ ਜਾਣ ਨਹੀਂ ਦਿੰਦੇ।
ਅੱਛਾ ਜੀ।
ਹਾਂ, ਅ ਸਾਨੂੰ ਮਰਨਾ ਮਨਜ਼ੂਰ, ਬਸ ਅਸੀਂ ਗੱਡੀ ਨਹੀਂ ਜਾਣ ਦਿੰਦੇ। ਅਸੀਂ ਤਾਂ ਹੁਣ ਵੀ ਮਰੇ ਮਰ ਗਏ ਹੀ ਆ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਉਹ ਗਾਲਾਂ ਦਿੰਦਾ, ਕਹਿੰਦੇ ਤੁਹਾਡਾ ਐਮਸੀ ਆਪਦਾ ਹੈ। ਕੀ ਐਮਸੀ ਨੂੰ ਕਹੀਏ?
ਅਗਲਾ ਕਹਿੰਦਾ ਵਿਹਲਾ ਹੈ।
ਹੈ ਜੀ।
ਨਰਕ ਚ ਕੀ ਕਰਾਂਗੇ?
ਕਿਵੇਂ?
ਇਹੋ ਜਿਹੇ ਨਰਕ ਚ ਅਸੀਂ ਕਰਾਂਗੇ ਵੀ ਕੀ ਰਿਸ਼ਤੇਦਾਰ ਨਹੀਂ ਕੋਈ ਆ ਰਿਹਾ, ਕੁੜੀਆਂ ਮੁੰਡੇ ਵਿਆਹੁਣੇ ਵਾਲਾ ਤਾਂ ਨਹੀਂ ਆਉਂਦਾ ਵੀ ਇਹੋ ਜਿਹੇ ਗੰਦੇ ਪਾਣੀ ਚ ਕੀ ਕਰਾਂਗੇ। ਸੱਤ ਮਹੀਨੇ ਹੋ ਗਏ ਪਾਣੀ ਖੜੇ ਨੂੰ, ਨਿਰਾ ਨਰਕ ਹੈ, ਨਿਰੀਆਂ ਬਿਮਾਰੀਆਂ ਨੇ। ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਸਾਡਾ ਹੱਲ ਹੋਣਾ ਚਾਹੀਦਾ ਹੈ, ਨਹੀਂ ਅਸੀਂ ਗੱਡੀ ਇਹ ਵਾਰਡ ਚੋਂ ਜਾਣ ਦੇਣੀ ਨਹੀਂ।
ਤੁਸੀਂ ਐਮਸੀ ਨੂੰ ਲੜਦੇ ਹੋ, ਐਮਸੀ ਤਾਂ ਆਪ ਰੋਈ ਜਾਂਦਾ ਹੈ।
ਐਮਸੀ ਨੂੰ ਬਹੁਤ ਗਾਲਾਂ ਦਿੰਨੇ ਆ ਅਸੀਂ, ਇਹਦੇ ਜਵਾਕ ਨੂੰ ਵੀ ਦਿੰਨੇ ਆ, ਇਹਦੇ ਘਰ ਵਾਲੀ ਨੂੰ ਵੀ ਦਿੰਨੇ ਆ। ਗਲੀਆਂ ਇਕੱਠੇ ਇਕੱਠੀਆਂ ਹੋ ਕੇ ਤਾਂ ਚੁੱਲ੍ਹਾ ਬੰਦ ਕਰ ਦਿੰਨੇ ਆ ਆ ਕੇ।
ਅੱਛਾ।
ਵੀ ਭਾਈ ਸਾਡਾ ਹੱਲ ਹੋਣਾ ਚਾਹੀਦਾ।
ਅੱਛਾ, ਇਹ ਕਹਿੰਦਾ ਕੀ ਹੈ ਤੁਹਾਨੂੰ?
ਇਹ ਸਾਨੂੰ ਕਹਿੰਦਾ ਵੀ ਆਇਆ ਜੀ ਗੱਡੀ ਆਈ, ਮੇਰੇ ਕੋਲੇ ਫੋਨ ਆ ਗਿਆ, ਮੇਰੇ ਕੋਲੇ ਫੋਨ ਆ ਗਿਆ। ਸਾਨੂੰ ਆਹ ਲਾਰਾ ਇਹਦਾ ਹੈਗਾ, ਇਹਨੂੰ ਗਾਹਾਂ ਸਰਕਾਰ ਦਾ ਲਾਰਾ ਹੈ।
ਅੱਛਾ, ਐਮਸੀ ਨਾਲ ਵੀ ਗੱਲ ਕਰਦੇ ਆ ਹੁਣ। ਇਹ ਸੱਚਾਈ ਜਿਹੜੀ ਆ ਤੁਹਾਡੇ ਸਾਹਮਣੇ ਹੈ ਕਿ ਕਿਸੇ ਤੋਂ ਕੋਈ ਬੁਲਵਾਉਂਦਾ ਨਹੀਂ ਹੁੰਦਾ, ਵਾਕਈ ਵੀ ਦੁਖੀ ਨੇ ਤਾਂ ਬੋਲਦੇ ਆ। ਐਮਸੀ ਸਾਹਿਬ, ਤੁਹਾਡਾ ਵੀ ਘਰ ਬੰਦ ਕਰਦੇ ਆ, ਤੁਹਾਡਾ ਵੀ ਚੁੱਲ੍ਹਾ ਬੰਦ ਕਰਨ ਦੀਆਂ ਗੱਲਾਂ ਕਰੀ ਜਾਂਦੇ ਆ, ਸੋਨੂੰ ਅੱਗਿਓਂ ਕੀ ਜਵਾਬ ਮਿਲਦਾ ਹੈ?
ਅੱਗੇ ਲਾਰਾ ਲੱਗਦਾ ਜੀ। ਐਕਸ਼ਨ ਸਾਹਿਬ ਵੱਲੋਂ ਵੀਹ ਦਿਨਾਂ 'ਚ ਇੱਕ ਗੱਡੀ ਭੇਜੀ ਅੱਜ ਇਹ, ਵੀਹ ਦਿਨਾਂ ਬਾਅਦ। ਪਹਿਲਾਂ ਤਾਂ ਇਹਨਾਂ ਦੀ ਦੋ ਤਿੰਨ ਮਹੀਨੇ ਹੜਤਾਲ ਚੱਲੀ ਗਈ ਹੈ।
ਅੱਛਾ, ਪਹਿਲਾਂ ਧਰਨਾ ਵੀ ਲਾਇਆ ਸੀ ਇੱਕ?
ਬਿਲਕੁਲ, ਇੱਕ ਨਹੀਂ ਜੀ, ਤਿੰਨ ਚਾਰ ਲਾਏ ਧਰਨੇ ਸੀ। ਅੱਠ ਅਗਸਤ ਨੂੰ ਅਸੀਂ ਲਾਸਟ ਧਰਨਾ ਲਾਇਆ ਸੀ। ਅੱਠ ਅਗਸਤ ਨੂੰ ਅਸੀਂ ਜਿਹੜਾ ਲਾਸਟ ਧਰਨਾ ਲਾਇਆ, ਉਹਦੇ ਵਿੱਚ ਡਿਪਟੀ ਸਾਹਿਬ ਆਏ। ਪਹਿਲਾਂ ਤਾਂ ਇਹਨਾਂ ਦੇ ਨਿਕੰਮੇ ਅਧਿਕਾਰੀ ਦੇਖੋ, ਜਿਹੜਾ ਬੰਦਾ ਜਿਹੜੇ ਕੰਮ ਦੀ ਤਨਖਾਹ ਲੈਂਦਾ ਉਸ ਕੰਮ ਪ੍ਰਤੀ ਵਚਨਬੱਧ ਹੋਣਾ ਚਾਹੀਦਾ, ਠੀਕ ਹੈ। ਅਸੀਂ ਧਰਨਾ ਲਾਇਆ, ਇਹਨਾਂ ਦਾ ਕੋਈ ਨਿਕੰਮਾ ਐਕਸ਼ਨ ਜਾਂ ਐਸਡੀਓ ਜਾਂ ਜੇਈ ਕੋਈ ਧਰਨਾ ਚੁਕਾਉਣ ਨਹੀਂ ਆਇਆ। ਡੀਐਸਪੀ ਸਾਹਿਬ ਆਏ, ਸਾਨੂੰ ਡਰਾਬੇ ਦਿੰਦੇ ਆ, ਸਾਨੂੰ ਧਮਕੀਆਂ ਮਾਰਦੇ ਆ। ਤਾਂ ਡੀਐਸਪੀ ਸਾਹਿਬ ਆਏ, ਡੀਐਸਪੀ ਸਾਹਿਬ, ਅਸੀਂ ਸ਼ੁੱਕਰਵਾਰ ਨੂੰ ਧਰਨਾ ਲਾਇਆ, ਕਹਿੰਦੇ ਸੋਮਵਾਰ ਨੂੰ ਜੇ ਤੁਹਾਡਾ ਹੱਲ ਨਾ ਹੋਇਆ ਤਾਂ ਮੈਂ ਆਪਦੀ ਫੋਰਸ ਲੈ ਕੇ ਨਾਲ ਬੈਠੂੰਗਾ। ਪ੍ਰਿਤਪਾਲ ਡੀਐਸਪੀ ਸਾਹਿਬ ਆਏ, ਪਰ ਉਹਨਾਂ ਗੱਲਾਂ ਨੂੰ ਡੇਢ ਮਹੀਨਾ ਹੋ ਗਿਆ, ਆਹ ਸਮੱਸਿਆ ਫਿਰ ਉਵੇਂ ਦੀ ਉਵੇਂ ਹੈ। ਤਾਂ ਅਸੀਂ ਸੱਤ ਅੱਠ ਮਹੀਨਿਆਂ ਤੋਂ ਇਹ ਸਮੱਸਿਆ ਨਾਲ ਜੂਝ ਰਹੇ ਹਾਂ ਜੀ। ਅਸੀਂ ਦੁਖੀ ਹੋ ਕੇ ਅੱਜ ਇਹ ਕਦਮ ਚੱਕਿਆ, ਅਦਰਵਾਈਜ਼ ਸਾਡਾ ਕੋਈ ਜੀ ਨਹੀਂ।
ਤੁਹਾਡੇ ਤਾਂ ਆਪਦੇ ਬਾਹਰ ਚ ਆਹ ਦੇਖ ਲਓ ਜੀ, ਆਹ ਰੇਖਾ ਰਾਣੀ ਗੋਗਾ ਬਾ- ਅ, ਬਾਹਰ ਘਰ ਹੈ ਤੇ ਆਹ ਘਰ ਦੇ ਬਾਹਰ ਦੇਖ ਲਓ।
ਆਪਾਂ ਤਾਂ ਐਮਐਲਏਆਂ ਦੇ ਬਾਹਰ ਦੇਖਦੇ ਸੀ, ਘਰਾਂ ਦੇ ਬਾਹਰ, ਇੱਥੇ ਐਮਸੀਆਂ ਦੇ ਘਰਾਂ ਦੇ ਬਾਹਰ ਵੀ ਆ ਸਾਹਮਣੇ ਅ, ਕੈਮਰਾਮੈਨ ਨੂੰ ਕਹੂੰਗਾ ਇੱਕ ਤਸਵੀਰ ਸਾਹਮਣੇ ਇੱਕ ਸਾਂਝੀ ਕਰਦੇ ਵੀ ਇੱਥੇ ਹਾਲ ਦੇਖ ਲਓ ਲੋਕਾਂ ਦੇ। ਇੱਕ ਪਾਸੇ ਸਿਹਤ ਵਿਭਾਗ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਕਿ ਘਰ ਘਰ ਜਾ ਕੇ ਫੌਗਿੰਗ ਕੀਤੀ ਜਾ ਰਹੀ ਹੈ, ਘਰ ਘਰ ਜਾ ਕੇ ਲੋਕਾਂ ਨੂੰ ਡੇਂਗੂ ਮਲੇਰੀਏ ਤੋਂ ਜਾਗਰੂਕ ਕੀਤਾ ਜਾ ਰਿਹਾ, ਉਹਨਾਂ ਬਿਮਾਰੀਆਂ ਤੋਂ ਅਲਰਟ ਕੀਤਾ ਜਾ ਰਿਹਾ, ਪਰ ਇੱਥੇ ਤਾਂ ਆ ਬਿਮਾਰੀਆਂ ਦੇਖ ਲਓ ਤੁਸੀਂ, ਆਹ ਸ਼ਰੇਆਮ ਬਿਮਾਰੀਆਂ ਨੇ ਜਿਹੜੀਆਂ ਇੱਥੇ ਪੈਦਾ ਹੋ ਰਹੀਆਂ। ਉਹਨਾਂ ਇਹਨਾਂ ਦੇ ਬੱਚੇ ਵੀ ਜਿਹੜੇ ਆ, ਆ ਛੋਟੇ ਛੋਟੇ ਬੱਚੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹਨਾਂ ਬੱਚਿਆਂ ਦਾ ਭਵਿੱਖ ਇਸ ਸੀਵਰੇਜ ਦੇ ਪਾਣੀ ਦੇ ਨਾਲ ਗੰਦੇ ਹੋ ਰਹੇ ਆ। ਆਹ ਦੇਖੋ ਤੁਸੀਂ, ਆ ਭੈਣ ਦੇ ਪੈਰ ਦਿਖਾਉਣੇ ਚਾਹਾਂਗਾ ਵੀ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦੇਖ ਕੇ ਤੁਸੀਂ ਵੀ ਅੰਦਾਜ਼ਾ ਲਾ ਲਓ। ਜਿਹੜੇ ਦੋਸਤ ਵੀਡੀਓ ਦੇਖ ਰਹੇ ਆ ਨਾ, ਪ੍ਰਸ਼ਾਸਨ ਤੱਕ, ਸਰਕਾਰਾਂ ਤੱਕ ਇਹ ਪਹੁੰਚਾ ਦਿਓ ਕਿ ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਸਰਕਾਰਾਂ ਬਣਾਈਆਂ ਨੇ, ਉਹਨਾਂ ਨੂੰ ਮਜਬੂਰਨ ਇਹਨਾਂ ਗੰਦੇ ਪਾਣੀਆਂ ਦੇ ਵਿੱਚੋਂ ਲੰਘਣਾ ਪੈ ਰਿਹਾ, ਰਹਿਣਾ ਪੈ ਰਿਹਾ ਇਹਨਾਂ ਹਾਲਾਤਾਂ ਦੇ ਵਿੱਚ। ਮਾਤਾ ਜੀ, ਮੱਛਰ ਕਿੰਨਾ ਕੁ ਇੱਥੇ?
ਮੱਛਰ ਬਹੁਤ ਆ ਭਾਈ ਇੱਥੇ, ਬਹੁਤ ਜ਼ਿਆਦਾ ਮੱਛਰ ਆ, ਟਿਕਣਾ ਨਹੀਂ ਮਿਲਦਾ ਦਿਨੇ ਵੀ, ਰਾਤ ਨੂੰ ਤਾਂ ਮਿਲਣਾ ਹੀ ਕੀ ਹੈ ਟਿਕਣਾ।
ਅੱਛਾ।
ਬਹੁਤ ਦੁਖੀ ਆ ਅਸੀਂ।
ਵੋਟ ਪਾਈ ਦਾ ਕੋਈ ਫਾਇਦਾ ਹੁੰਦਾ ਹੈ?
ਕੋਈ ਫਾਇਦਾ ਨਹੀਂ ਹੋਇਆ ਸਾਨੂੰ ਤਾਂ, ਕਾਸੇ ਦਾ ਫਾਇਦਾ ਨਹੀਂ ਹੋਇਆ।
ਹੈਂ?
ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਆ। ਇੱਕ ਪਾਸੇ ਤਾਂ ਸ- ਫਰਿੱਜ, ਟੈਲੀਵਿਜ਼ਨ ਚੈੱਕ ਕਰਨ ਆ ਜਾਂਦੇ ਆ ਕਿ ਤੁਹਾਡੇ ਮੱਛਰ ਆ। ਅਸੀਂ ਘਰੇ ਬੰਨ ਹੀ ਨਹੀਂ ਦਿੱਤੇ। ਪਹਿਲਾਂ ਅਸੀਂ ਆਖਿਆ ਬਾਹਰਲੇ ਚੈੱਕ ਕਰਕੇ ਮੁੜ ਜਾਓ।
ਬਿਲਕੁਲ, ਅਭੀ ਘਰੇ ਤਾਂ ਬਾਅਦ ਚ ਆਊਗਾ, ਪਹਿਲਾਂ ਤਾਂ ਬਾਹਰ ਪਿਆ।
ਪਹਿਲਾਂ ਤੁਸੀਂ ਬਾਹਰ ਵਾਲਾ ਚੈੱਕ ਕਰਕੇ ਵਗ ਜਾਓ, ਸਾਡੇ ਅੰਦਰ ਤਾਂ ਫੇਰ ਵੜਿਓ। ਅਸੀਂ ਆਪਦੀ ਸਫਾਈ ਆਪ ਰੱਖ ਸਕਦੇ ਹਾਂ ਵੀ ਬਾਹਰਲੇ ਵੀ ਅਸੀਂ ਕਿਵੇਂ ਕਰਗੇ, ਸਾਡਾ ਕਿਸੇ ਰੋਟ ਹੱਲ ਨਹੀਂ ਹੁੰਦਾ।
ਦੇ ਵੀ ਉਧਰ ਉਧਰ ਹੀ ਲੜਾਈ ਹੁੰਦੀ ਆ।
ਹਾਂਜੀ।
ਉਹ ਕਹਿੰਦਾ ਤੂੰ ਸਾਡੇ ਬਾਹਰ ਚ ਕਰਤਾ ਪਾਣੀ, ਉਹ ਕਹਿੰਦਾ ਤੂੰ ਸਾਡੇ ਬਾਹਰ ਚ ਪਾਣੀ ਕਰਤਾ। ਅਸੀਂ ਕਰੀਏ ਕਿੱਥੇ ਹੁਣ? ਅਸੀਂ ਤਾਂ ਬਹੁਤ ਅ, ਵੀ ਦੁਖੀ ਆ ਇਸ ਗੱਲੋਂ।
ਗੰਦ ਚ
ਸਾਡੇ ਕੋਈ ਵੀ ਹੱਲ ਕਰਿਆ ਜਾਵੇ ਪਾਣੀ ਦਾ।
ਤਾਂ ਓਨਾ ਚਿਰ ਗੱਡੀ ਇੱਥੇ ਹੀ ਰਹੂ?
ਗੱਡੀ ਨਹੀਂ ਅਸੀਂ ਜਾਣ ਦਿੰਦੇ, ਸਾਨੂੰ ਮਰਨਾ ਮਨਜ਼ੂਰ ਹੈ, ਕੁਛ ਮਰਜ਼ੀ ਹੋ ਜੇ, ਕੁਛ ਕੋਈ ਮਰਜ਼ੀ ਆ ਜੇ।
ਅੱਛਾ ਗੋਗਾ ਜੀ, ਗੱਡੀ ਫਿਰ ਓਨਾ ਚਿਰ ਰੱਖੋਗੇ ਪੱਕਾ?
ਬਿਲਕੁਲ ਰੱਖਾਂਗੇ ਜੀ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ, ਸਾਡੇ ਸਾਰਾ ਵਾਰਡ ਸਾਫ਼ ਨਹੀਂ ਹੁੰਦਾ, ਅਸੀਂ ਗੱਡੀ ਨਹੀਂ ਜਾਣ ਦਿੰਦੇ। ਦੇਖੋ, ਸਾਡੇ ਤੇ ਪਰਚਾ ਦੇਣਾ ਪਰਚਾ ਦੇਣਾ, ਹੋਰ ਕੋਈ ਪ੍ਰਸ਼ਾਸਨ ਨੇ ਧੱਕਾ ਕਰਨਾ ਉਹ ਕਰ ਲੈਣ, ਅਸੀਂ ਨਹੀਂ ਜਾਣ ਦਿੰਦੇ।
ਮਾਤਾ, ਪਰਚਾ ਦੇ ਦੇਣਗੇ?
ਦੇ ਦੇਣਗੇ ਤਾਂ ਦੇ ਦੇਣ, ਜਿੱਥੇ ਐਮਸੀ ਜਾਊਗਾ ਅਸੀਂ ਵਗ ਜਾਂਗੇ ਐਮਸੀ ਦੇ ਨਾਲ।
ਹੈ ਜੀ।
ਮਰੇ ਤਾਂ ਹੁਣ ਵੀ ਪਏ ਆ ਬਿਮਾਰੀਆਂ ਨਾਲ, ਫੇਰ ਵੀ ਮਰਨਾ ਹੀ ਆ ਅਸੀਂ ਤਾਂ, ਪਰ ਅਸੀਂ
ਸੇਵਾ ਤਾਂ ਕਰ,
ਤਾਂ ਮਰਨ ਨਾਲੋਂ ਪਰਚਾ ਵੱਡਾ ਲੱਗਦਾ ਹੈ।
ਕੋਈ ਵੱਡਾ ਨਹੀਂ ਲੱਗਦਾ
ਕੋਈ ਵੱਡਾ ਨਹੀਂ ਲੱਗਦਾ,
ਹੈ ਜੀ।
ਨਾ ਕੋਈ।
ਕੁਛ ਨਹੀਂ ਵੱਡਾ ਲੱਗਦਾ ਜਿੰਨੀ ਦੇਰ ਸਾਡੇ ਵੀ ਕੋਈ ਹੱਲ ਨਹੀਂ ਹੁੰਦਾ ਪਾਣੀ ਦਾ।
ਜਿਹੜੇ ਉੱਥੇ ਸਾਨੂੰ ਲੈ ਕੇ ਜਾਣਗੇ ਉਹ ਵੀ।
ਤਾਂ ਬਾਈ ਇਹ ਲੋਕਾਂ ਦੀ ਜਿਹੜੀ ਆਵਾਜ਼ ਹੈ ਤੁਹਾਡੇ ਤੱਕ ਪਹੁੰਚਾਈ ਹੈ ਕਿ ਇਹ ਗੱਡੀ ਓਨਾ ਚਿਰ ਨਹੀਂ ਜਾਂਦੀ ਕਾ ਮੁਕੰਮਲ ਹੱਲ SEVERAGE ਬੋਰਡ ਨਹੀਂ ਕਰਦਾ, ਕਿਉਂਕਿ ਲੋਲੀਪੌਪ ਦੇਣਾ ਬੰਦ ਕਰ ਦਿਓ SEVERAGE ਬੋਰਡ ਨੂੰ। ਵਾਰਡ ਵਾਸੀ ਚੇਤਾਵਨੀ ਦੇ ਰਹੇ ਕਿ ਇਹ ਲੋਲੀਪੌਪ ਹੁਣ ਨਹੀਂ ਚੱਲਣੇ, ਉਹ ਗੱਲਾਂ ਉਹ ਅ, ਚੁਟਕਲੇ ਹੁਣ ਨਹੀਂ ਚੱਲਣੇ। ਲੋਕਾਂ ਦੇ ਸਾਹਮਣੇ ਆ ਸੱਚਾਈ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਸਾਹਮਣੇ ਹੈ ਤੇ ਇਸ ਦਾ ਹੱਲ ਹੈ ਜੀ।
ਅਸੀਂ ਕੱਲੀ ਗੱਡੀ ਅਸੀਂ ਕੱਲੀ ਗੱਡੀ ਨਹੀਂ ਘੇਰਦੇ, ਗੱਡੀ ਤਾਂ ਇੱਥੇ ਖੜੀ ਹੈ। ਜੇ ਸੋਮਵਾਰ ਨੂੰ ਸਾਡੇ ਕੋਲੇ, ਚਲੋ ਕੱਲ ਤਾਂ ਅਸੀਂ ਕਹਿ ਦਿੰਦੇ ਆ ਵੀ ਸ਼ਾਇਦ ਇਹ ਐਤਵਾਰ ਕਰਕੇ ਨਾ ਆਉਣ, ਜੇ ਨਹੀਂ ਆਏ ਤਾਂ ਸੋਮਵਾਰ ਨੂੰ ਰੋਡ ਵੀ ਰੋਕਾਂਗੇ ਅਸੀਂ। ਗੱਡੀ ਇੱਥੇ ਖੜੀ ਹੈ, ਕਚਹਿਰੀ ਰੋਡ ਵੀ ਰੋਕਾਂਗੇ ਅਸੀਂ।
ਅੱਛਾ, ਸੋਮਵਾਰ ਅੱਛਾ ਧਰਨਾ ਲਾਉਂਗੇ
ਹਾਂ, ਇਹ ਵੀ ਚੇਤਾਵਨੀ ਹੈ। ਬਿਲਕੁਲ, ਅਸੀਂ ਰੋਡ ਰੋਕਾਂਗੇ, ਕਚਹਿਰੀ ਰੋਡ ਰੋਕਾਂਗੇ, ਪੱਕੇ ਤੌਰ ਤੇ ਰੋਕਾਂਗੇ ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ।
ਤਾਂ ਤਾਂ ਤੁਸੀਂ ਵੀ ਦੇਖ ਲਿਆ ਵੀ ਹੱਲ ਦੀ ਮੰਗ ਹੈ ਤੇ ਸਾਰਾ ਵਾਰਡ ਪਾਣੀ ਤੋਂ ਦੁਖੀ ਹੈ। ਸੀਵਰੇਜ ਦਾ ਪਾਣੀ ਜਿਹੜਾ ਓਵਰਫਲੋ ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਪਹੁੰਚ ਚੁੱਕਿਆ ਹੈ ਤੇ ਜਿਹੜੀਆਂ ਬਿਮਾਰੀਆਂ ਨੂੰ ਰੋਕਥਾਮ ਦੇ ਲਈ ਸਿਹਤ ਵਿਭਾਗ ਦਾਅਵੇ ਕਰ ਰਿਹਾ ਤਾਂ ਉਹ ਇੱਥੇ ਆ ਕੇ ਫੇਲ ਹੋ ਜਾਂਦੇ। ਤਾਂ ਹੁਣ ਦੇਖਣਾ ਹੈ ਵੀ ਹੱਲ ਕੀ ਹੁੰਦਾ ਤੇ ਕਦੋਂ ਤੱਕ ਹੁੰਦਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਧੰਨਵਾਦ।